ਸ਼੍ਰੀ ਮੁਕਤਸਰ ਸਾਹਿਬ ਤੋਂ ਹਲਕਾ ਗਿੱਦੜਬਾਹਾ ਦੇ ਇੱਕ ਮਜ਼ਦੂਰ ਰਹਿਣ ਵਾਲਾ, ਜਿਸ ਦੀ ਘਰ ਦੀ ਛੱਤ ਡਿੱਗ ਜਾਂਦੀ ਹੈ। ਘਰ ਦੇ ਵਿੱਚ ਇਕੱਲਾ ਇਕੱਲਾ ਮੈਂ ਹੀ ਕਮਾਉਣ ਵਾਲਾ, ਘਰ ਵਾਲੀ ਤੇ ਉਸ ਦਾ ਮੁੰਡਾ ਦੋਵੇਂ ਬਿਮਾਰ ਨੇ। ਘਰ ਵਾਲੀ ਉਸ ਦੀ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੀ ਹੈ, ਜੋ ਕਿ ਜ਼ਿੰਦਗੀ ਦੀ ਜੰਗ ਹਾਰ ਜਾਂਦੀ ਹੈ। ਇਸੇ ਬਿਮਾਰੀ ਦੇ ਨਾਲ ਉਸਦਾ ਪੁੱਤਰ ਵੀ ਲੜ ਰਿਹਾ ਹੈ, ਪਰ ਲੱਖਾਂ ਰੁਪਏ ਖਰਚ ਕਰਕੇ ਸਿਰਫ ਉਹ ਘਰ ਵਾਲੀ ਤੇ ਉਹ ਮੁੰਡੇ ਦੇ ਵਿੱਚੋਂ ਸਿਰਫ ਬੱਚੇ ਨੂੰ ਆਪਣੇ ਨੂੰ ਬਚਾ ਸਕਿਆ। ਜੀ ਹਾਂ, ਹਜੇ ਉਸਨੇ ਮਜ਼ਦੂਰੀ ਕਰਨੀ ਸ਼ੁਰੂ ਹੀ ਕੀਤੀ ਸੀ ਕਿ ਘਰ ਦੀ ਛੱਤ ਡਿੱਗ ਜਾਂਦੀ ਆ। ਘਰ ਦੀ ਛੱਤ ਡਿੱਗਣ ਕਾਰਨ ਘਰ ਦਾ ਜਿੰਨਾ ਵੀ ਸਮਾਨ ਛੱਤ ਥੱਲੇ ਦੱਬ ਕੇ ਟੁੱਟ ਜਾਂਦਾ ਹੈ। ਜਿਹੜਾ ਬਚਿਆ ਕੁਚਿਆ ਸਮਾਨ ਉਹ ਆਪਣੇ ਆਲੇ ਦੁਆਲੇ ਗੁਆਂਢ ਦੇ ਵਿੱਚ ਰੱਖ ਦਿੰਦਾ ਹੈ। ਪਿੰਡ ਵਾਸੀਆਂ ਨਾਲ ਮਿਲ ਕੇ ਉਹ ਪੰਜਾਬ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਆਓ ਆਪਾਂ ਕਰਦੇ ਹਾਂ ਇਸ ਮਜ਼ਦੂਰ ਵੀਰ ਦੇ ਨਾਲ ਗੱਲਬਾਤ ਤੇ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ।
ਚੱਕ ਗਿੱਲ ਗਮਦੂਰ ਸਿੰਘ ਨਾਂ ਜੀ। ਘਰ ਤਾਂ ਜੀ ਪਹਿਲਾਂ ਬੇਟੇ ਨੂੰ ਸੀਗੀ ਇਹ ਬਿਮਾਰੀ ਕੈਂਸਰ ਦੀ, ਮੁੜ ਕੇ ਉਹਦੀ ਮਾਤਾ ਨੂੰ ਹੋ ਗਈ ਤੇ ਮੈਥੋਂ ਨਹੀਂ ਪਿਆ ਗਾ, ਮਿਹਨਤ ਬਹੁਤ ਕੀਤੀ।
ਸਰਕਾਰ ਨੇ ਕਦੇ ਅਧਿਕਾਰੀਆਂ ਨੇ ਘਰ ਬਣਾਉਣ ਲਈ ਕੋਈ ਆਇਆ ਦੌਰਾ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ, ਕੋਈ ਨਹੀਂ ਆਇਆ।
ਕੋਈ ਪੈਸਾ ਵਗੈਰਾ ਮਿਲਿਆ ਹੋਵੇ ਘਰ ਪਾਉਣ ਲਈ?
ਨਾ ਜੀ ਨਾ, ਕੋਈ ਨਹੀਂ ਮਿਲਿਆ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਆਹ ਤੁਸੀਂ ਵੇਖ ਹੀ ਲਓ ਜੀ, ਅਪੀਲ ਤਾਂ ਕੀ ਹੈ, ਕਿਸੇ ਦੇ ਘਰੇ ਸਮਾਨ ਆ, ਰਹਿਣ ਨੂੰ ਥਾਂ ਨਹੀਂ।
ਮੇਰਾ ਪਿੰਡ ਚੱਕ ਗਿਲਜੇ ਵਾਲਾ ਜੀ ਤੇ ਮੇਰਾ ਨਾਮ ਬੇਅੰਤ ਹੈ ਜੀ ਤੇ ਇਹ ਮੇਰਾ ਚਾਚਾ ਜੀ। ਇਹਦੇ ਨਾਲ ਬਹੁਤ ਗਰੀਬੀ ਵਿੱਚ ਬੰਦਾ ਆ ਰਿਹਾ ਬਹੁਤ ਚਿਰ ਦਾ। ਮਰੀਜ਼ ਇਹਦੇ ਦੋ ਸੀ ਘਰ ਤੇ ਰੋਟੀ ਤੇ ਕੀ ਪੱਕਣੀ ਹੈ। ਮਕਾਨ ਇਹਦਾ ਟੀਲ ਬੱਤੀ ਦੇ ਸੀ, ਸਾਰਾ ਡਿੱਗਿਆ ਪਿਆ ਜੀ, ਦੇਖ ਲਓ ਆਪ ਨੂੰ ਦਿਸੀ ਜਾਂਦਾ ਜੀ। ਅਸੀਂ ਮੌਕੇ ਤੇ ਜਮ੍ਹਾਂ ਕੋਲੇ ਹੀ ਡਿੱਗਿਆ ਮਕਾਨ ਪਰਸੋਂ ਦਾ। ਇਹ ਅਸੀਂ ਸਮਾਨ ਇਹਦਾ ਕੱਢਿਆ ਆ ਕੇ, ਕੋਈ ਨਹੀਂ ਹਜੇ ਆਇਆ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਇੱਕ ਜੀ, ਇਹ ਗਰੀਬ ਨੂੰ ਦਿੱਤਾ ਜਾਵੇ। ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਜੀ ਤੇ ਪੰਚਾਇਤ ਅੱਗੇ ਵੀ ਇਹੀ ਅਪੀਲ ਹੈ ਸਾਡੀ। ਛੱਤ ਪਈ ਹੈ ਗਰੀਬ ਦੀ, ਇਹਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਵਿਖੇ ਇੱਕ ਗਰੀਬ ਮਜ਼ਦੂਰ ਆਸ਼ਿਆਨਾ ਅਚਾਨਕ ਢਹਿ ਢੇਰੀ ਹੋ ਜਾਂਦਾ ਹੈ। ਮਜ਼ਦੂਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਕੇ ਦੱਸਿਆ ਕਿ ਉਹਦੀ ਪਤਨੀ, ਜੋ ਕਿ ਨਾਮੁਰਾਦ ਬਿਮਾਰੀ ਕੈਂਸਰ ਦੇ ਨਾਲ ਜੂਝ ਰਹੀ ਹੈ, ਤੇ ਉਸਦਾ ਬੇਟਾ ਵੀ ਇਸੀ ਬਿਮਾਰੀ ਤੋਂ ਪੀੜਤ ਸੀ। ਦੋਹਾਂ ਮਾਂ ਪੁੱਤ ਦੇ ਇਲਾਜ ਦੇ ਲਈ ਲੱਖਾਂ ਰੁਪਏ ਖਰਚ ਕਰਕੇ ਸਿਰਫ ਮੈਂ ਪੁੱਤ ਨੂੰ ਹੀ ਬਚਾ ਸਕਿਆ। ਇਸ ਦੌਰਾਨ ਹੁਣ ਕੁਝ ਦਿਨਾਂ ਤੋਂ ਰੋਜ਼ਾਨਾ ਦਿਹਾੜੀ ਮਜ਼ਦੂਰੀ ਕਰਨ ਦਾ ਦੌਰ ਸ਼ੁਰੂ ਹੋ ਗਿਆ ਕਿ ਅਚਾਨਕ ਉਸਦੇ ਘਰ ਦੀ ਛੱਤ ਡਿੱਗ ਗਈ। ਫਿਲਹਾਲ ਮਜ਼ਦੂਰ ਸਿੰਘ ਨੇ ਘਰੇਲੂ ਸਮਾਨ ਇਸ ਛੱਤ ਦੇ ਹੇਠਾਂ ਆ ਕੇ ਟੁੱਟਣ ਉਪਰੰਤ ਘਰ ਦੀਆਂ ਬਚੀਆਂ ਕੁਚੀਆਂ ਚੀਜ਼ਾਂ ਨੂੰ ਲੋਕਾਂ ਦੇ ਘਰਾਂ ਵਿੱਚ ਰੱਖ ਕੇ ਆਪਣਾ ਉਕਤ ਸਮਾਂ ਲੰਘਾ ਰਿਹਾ ਹੈ। ਪਿੰਡ ਵਾਸੀ ਬੇਅੰਤ ਸਿੰਘ ਸਮੇਤ ਹੋਰਨਾਂ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਤੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਕਿ ਇਸ ਲੋੜਵੰਦ ਵਿਅਕਤੀ ਦੀ ਸਹਾਇਤਾ ਕੀਤੀ ਜਾਵੇ।
ਚੱਕ ਗਿੱਲ ਗਮਦੂਰ ਸਿੰਘ ਨਾਂ ਜੀ। ਘਰ ਤਾਂ ਜੀ ਪਹਿਲਾਂ ਬੇਟੇ ਨੂੰ ਸੀਗੀ ਇਹ ਬਿਮਾਰੀ ਕੈਂਸਰ ਦੀ, ਮੁੜ ਕੇ ਉਹਦੀ ਮਾਤਾ ਨੂੰ ਹੋ ਗਈ ਤੇ ਮੈਥੋਂ ਨਹੀਂ ਪਿਆ ਗਾ, ਮਿਹਨਤ ਬਹੁਤ ਕੀਤੀ।
ਸਰਕਾਰ ਨੇ ਕਦੇ ਅਧਿਕਾਰੀਆਂ ਨੇ ਘਰ ਬਣਾਉਣ ਲਈ ਕੋਈ ਆਇਆ ਦੌਰਾ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ, ਕੋਈ ਨਹੀਂ ਆਇਆ।
ਕੋਈ ਪੈਸਾ ਵਗੈਰਾ ਮਿਲਿਆ ਹੋਵੇ ਘਰ ਪਾਉਣ ਲਈ?
ਨਾ ਜੀ ਨਾ, ਕੋਈ ਨਹੀਂ ਮਿਲਿਆ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਆਹ ਤੁਸੀਂ ਵੇਖ ਹੀ ਲਓ ਜੀ, ਅਪੀਲ ਤਾਂ ਕੀ ਹੈ, ਕਿਸੇ ਦੇ ਘਰੇ ਸਮਾਨ ਆ, ਰਹਿਣ ਨੂੰ ਥਾਂ ਨਹੀਂ।
ਮੇਰਾ ਪਿੰਡ ਚੱਕ ਗਿਲਜੇ ਵਾਲਾ ਜੀ ਅਤੇ ਮੇਰਾ ਨਾਮ ਬੇਅੰਤ ਹੈ ਜੀ ਅਤੇ ਇਹ ਮੇਰਾ ਚਾਚਾ ਜੀ। ਇਹਦੇ ਨਾਲ ਬਹੁਤ ਗਰੀਬੀ ਵਿੱਚ ਬੰਦਾ ਆ ਰਿਹਾ ਬਹੁਤ ਚਿਰ ਦਾ। ਮਰੀਜ਼ ਇਹਦੇ ਦੋ ਸੀ ਘਰ ਅਤੇ ਰੋਟੀ ਤੇ ਕੀ ਪੱਕਣੀ ਹੈ। ਮਕਾਨ ਇਹਦਾ ਟੀਨ ਬੱਤੀ ਦੇ ਸੀ, ਸਾਰਾ ਡਿੱਗਿਆ ਪਿਆ ਜੀ। ਦੇਖ ਲਓ, ਆਪ ਨੂੰ ਦਿਸੀ ਜਾਂਦਾ ਜੀ। ਅਸੀਂ ਮੌਕੇ 'ਤੇ ਜਮਾਂ ਕੋਲੇ ਹੀ ਡਿੱਗਿਆ ਮਕਾਨ ਪਰਸੋਂ ਦਾ। ਇਹ ਅਸੀਂ ਸਮਾਨ ਇਹਦਾ ਕੱਢਿਆ ਆ ਕੇ, ਕੋਈ ਨਹੀਂ ਹਜੇ ਆਇਆ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਇੱਕ ਜੀ, ਇਹ ਗਰੀਬ ਨੂੰ ਦਿੱਤਾ ਜਾਵੇ। ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਜੀ ਅਤੇ ਪੰਚਾਇਤ ਅੱਗੇ ਵੀ ਇਹੀ ਅਪੀਲ ਹੈ ਸਾਡੀ, ਛੱਤ ਪਈ ਹੈ ਗਰੀਬ ਦੀ, ਇਹਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।